ਕਿ ਦੇਸ਼ ਦਾ ਸਰਮਾਇਆ ਜਿਹੜਾ ਚਾਲੀ ਪਰਸੈਂਟ ਸਰਮਾਇਆ ਇੱਕ ਪਰਸੈਂਟ ਲੋਕਾਂ ਕੋਲ। ਅਸੀਂ ਸਾਰਿਆਂ ਦਾ ਵੰਡ ਤਾਂ ਖੋਹ ਤਾਂ ਨਹੀਂ ਸਕਦੇ, ਪਰ ਅਸੀਂ ਯਤਨ ਕਰਾਂਗੇ ਕਿ ਉਹ ਸਰਮਾਇਆ ਜਿਹੜਾ ਆਮ ਲੋਕਾਂ 'ਚ ਬਰਾਬਰਤਾ ਘਟਾਏ, ਜਿਹੜਾ ਪਾੜਾ ਘਟਾਇਆ ਜਾਵੇ ਅਤੇ ਬਰਾਬਰਤਾ ਵੱਲ ਵਧਿਆ ਜਾਵੇ। ਅਤੇ ਪੰਥ ਅਤੇ ਗੁਰੂ ਦੀ ਵਿਚਾਰਧਾਰਾ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਕਿ ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਉਹਦੇ ਪ੍ਰਤੀ ਗੁਰਬਾਣੀ ਦੀ ਵਿਚਾਰਧਾਰਾ ਨੀਚਾ ਅੰਦਰ ਨੀਚ ਹੋ, ਉਹਨਾਂ ਲੋਕਾਂ ਨੂੰ ਉੱਚਾ ਚੱਕਣ ਲਈ, ਬਰਾਬਰ ਕਰਨ ਲਈ ਤਨੋਂ ਮਨੋਂ ਗੁਰੂ ਦੇ ਭੈ ਦੇ ਵਿੱਚ ਰਹਿ ਕੇ, ਸੰਗਤ ਦੇ ਭੈ ਦੇ ਵਿੱਚ ਰਹਿ ਕੇ ਅਸੀਂ ਲੋਕ ਲਹਿਰ ਬਣਾਉਣੀ ਚਾਹੁੰਦੇ।
ਉੱਨੀ ਸੌ ਬਹੱਤਰ ਦੇ ਵਿੱਚ ਐਕਟ ਆਉਂਦਾ ਹੈਗਾ ਲੈਂਡ ਸੀਲਿੰਗ ਐਕਟ। ਤੁਸੀਂ ਸਭ ਨੂੰ ਬਰਾਬਰ ਕਰਨ ਦੀ ਗੱਲ ਕਰ ਰਹੇ ਹੈਗੇ। ਲੈਂਡ ਸੀਲਿੰਗ ਐਕਟ ਦੇ ਤਹਿਤ ਸਤਾਰਾਂ ਕਿੱਲਿਆਂ ਤੋਂ ਵੱਧ ਜਿਸ ਦੇ ਕੋਲੇ ਵੀ ਜ਼ਮੀਨ ਹੈਗੀ ਆ, ਉਹ ਕਹਿੰਦੇ ਵੀ ਗਰੀਬ ਤਬਕਿਆਂ ਦੇ ਵਿੱਚ ਵੰਡੀ ਜਾਵੇ। ਕੀ ਇਸ ਤਰ੍ਹਾਂ ਦਾ ਹੈ ਤੁਹਾਡੀ ਪਾਰਟੀ ਵੱਲੋਂ ਜਾਂ?
ਸੌ ਪਰਸੈਂਟ। ਜੇ ਕੋਈ ਸਮਾਂ ਸਾਨੂੰ ਮਿਲਿਆ, ਹਰਚਰਨ ਸਿੰਘ ਬਰਾੜ ਤੇ ਪ੍ਰਕਾਸ਼ ਸਿੰਘ ਬਾਦਲ ਦੇ ਸਾਰੇ ਪਿੰਡ ਨੂੰ ਸਾਰਿਆਂ ਦੀ ਉਹਨਾਂ ਦੀ ਜਾਇਦਾਦ ਜ਼ਬਤ ਕਰਕੇ ਬਹੁਤ ਉਹਨਾਂ ਦੇ ਆਮਦਨ ਦੇ ਸਾਧਨਾਂ ਬਾਹਰ ਬੜੇ ਆ, ਉਸ ਪਿੰਡ ਦੇ ਸਾਰੇ ਉੱਥੋਂ ਸ਼ੁਰੂ ਕੀਤੀ ਜਾਵੇ।
ਹੂੰ
ਇਹ
ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨੀ ਤਬਕਾ ਵੀ ਹੈਗਾ, ਨਿਮਨ ਕਿਸਾਨੀ ਬਹੁਤ ਆ। ਅਜੋਕੇ ਸਮੇਂ ਦੇ ਵਿੱਚ ਮਸ਼ੀਨੀਕਰਨ ਆ ਗਿਆ, ਸੱਠ ਦੇ ਦਹਾਕੇ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ ਆਇਆ ਇੱਧਰਲੀ ਸਾਈਡ, ਪਰ ਅਜੋਕੇ ਸਮੇਂ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆ ਜਿਹੜਾ ਉਹਨੇ ਕਿਸਾਨਾਂ ਨੂੰ ਆ ਜਿਹੜਾ ਸਿਰਫ ਕਰਜ਼ਾ ਦਿੱਤਾ ਹੈਗਾ। ਬਹੁਤ ਸਾਰੇ ਲੋਕ ਇਹ ਕਹਿ ਰਹੇ ਹੈਗੇ ਕਿ ਹੁਣ ਖੇਤੀਬਾੜੀ ਦਾ ਇੱਕ ਨਵਾਂ ਮਾਡਲ ਆ ਜਿਹੜਾ ਉਹ ਆਉਣਾ ਚਾਹੀਦਾ। ਤੁਹਾਨੂੰ ਲੱਗਦਾ ਹੈਗਾ ਕਿ ਖੇਤੀਬਾੜੀ ਦਾ ਕੋਈ ਨਵਾਂ ਮਾਡਲ ਵੀ ਹੋਣਾ ਚਾਹੀਦਾ ਜਾਂ ਇਸ ਦੇ ਵਾਸਤੇ ਕੋਈ ਨਵੀਆਂ ਆਰਥਿਕ ਨੀਤੀਆਂ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ?
ਜਿੱਥੋਂ ਤੱਕ ਅੰਤਰਰਾਸ਼ਟਰੀ ਗੈਟ ਸਮਝੌਤਾ ਡੰਕਲ ਤਜਵੀਜ਼ਾਂ ਅਸੀਂ ਬੜੇ ਧਿਆਨ ਨਾਲ ਪੜ੍ਹੀਆਂ ਤੇ ਇਹਨਾਂ ਦਾ ਹੱਲ ਬਾਰੇ ਵੀ ਸਾਡੇ ਕੋਲ ਇੱਕ ਵਿਚਾਰਧਾਰਾ ਹੈ।
ਜੀ ਜੀ।
ਅਸੀਂ ਇੱਕ ਵਿਚਕਾਰਲਾ ਰਸਤਾ ਅਪਣਾਉਣਾ ਚਾਹੁੰਦੇ।
ਪੰਜਾਬ ਦੇ ਵਿੱਚ ਵੀ ਸਿਆਸੀ ਮਾਹੌਲ ਆ ਜਿਹੜਾ ਉਹ ਜੋਰਾਂ ਸ਼ੋਰਾਂ ਦੇ ਉੱਤੇ ਆ। ਜੇਕਰ ਸੰਸਾਰ ਪੱਧਰ ਦੇ ਉੱਤੇ ਵੀ ਦੇਖੀਏ ਤਾਂ ਦੋ ਤਰ੍ਹਾਂ ਦੀ ਰਾਜਨੀਤੀ ਹੈ ਜਿਹੜੀ ਸਾਨੂੰ ਦੇਖਣ ਨੂੰ ਮਿਲਦੀ ਹੈਗੀ ਆ, ਇੱਕ ਸੱਜੇ ਪੱਖੀ ਪੋਲਿਟਿਕਸ ਆ ਤੇ ਇੱਕ ਖੱਬੇ ਪੱਖੀ ਪੋਲਿਟਿਕਸ ਆ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਬਿਲਕੁਲ ਨਜ਼ਦੀਕ ਹੈਗੇ ਆ, ਜਿੱਥੇ ਖੱਬੇ ਪੱਖੀ ਪੋਲਿਟਿਕਸ ਦੇ ਵਿੱਚ ਸੰਘਰਸ਼ ਦੇ ਰਸਤੇ ਵੱਖ-ਵੱਖ ਪਾਰਟੀਆਂ ਜਾਂ ਜਥੇਬੰਦੀਆਂ ਹੈਗੀਆਂ ਆਪਣੀਆਂ ਮੰਗਾਂ ਮਸਲੇ ਮਨਵਾਉਣ ਦੇ ਲਈ ਆ ਜਿਹੜਾ ਉਹ ਖੱਬੇ ਪੱਖੀ ਪੋਲਿਟਿਕਸ ਦਾ ਰਾਹ ਅਪਣਾ ਰਹੇ ਹੈਗੇ ਆ। ਉੱਥੇ ਕੁਝ ਪਾਰਟੀਆਂ ਜਿਹੜੀਆਂ ਉਹ ਸੱਜੇ ਪੱਖੀ ਰਾਜਨੀਤੀ ਦਾ ਜਿਹੜਾ ਉਹ ਰਾਹ ਅਪਣਾ ਰਹੀਆਂ ਹੈਗੀਆਂ। ਕੁਝ ਪਾਰਟੀਆਂ ਨੇ ਇਕੱਤਰਿਤ ਹੋ ਕੇ ਸ਼ੇਰੇ ਪੰਜਾਬ ਅਕਾਲੀ ਦਲ ਪਾਰਟੀ ਦਾ ਜਿਹੜਾ ਉਹ ਗਠਨ ਕੀਤਾ। ਬਿਲਕੁਲ ਨਵੀਂ ਪਾਰਟੀ ਹੈਗੀ ਆ ਤੇ ਇਸ ਨਵੀਂ ਪਾਰਟੀ ਵੱਲੋਂ ਅੱਜ ਇੱਕ ਵਿਸ਼ੇਸ਼ ਕਾਨਫਰੰਸ ਆ ਜਿਹੜੀ ਉਹ ਕੀਤੀ ਗਈ ਤੇ ਕਾਨਫਰੰਸ ਆ ਉਹ ਭਾਈ ਲਾਲੋ ਨੂੰ ਸਮਰਪਿਤ ਕੀਤੀ ਗਈ। ਜੇ ਜਦੋਂ ਭਾਈ ਲਾਲੋ ਦਾ ਨਾਮ ਆਉਂਦਾ ਤੇ ਆਮ ਤੌਰ ਦੇ ਉੱਤੇ ਸਾਡੀਆਂ ਸਿੱਖ ਸੰਗਤਾਂ ਦੇ ਵਿੱਚ ਇੱਕ ਕਿਰਤੀ ਤਬਕੇ ਦੀ ਤਸਵੀਰ ਆ ਜਿਹੜੀ ਉਹ ਆਪ ਮੁਹਾਰੇ ਬਣਨੀ ਸ਼ੁਰੂ ਹੋ ਜਾਂਦੀ ਹੈਗੀ ਹੈ। ਪਰ ਲੰਬੇ ਸਮੇਂ ਤੋਂ ਜੇਕਰ ਦੇਖੀਏ ਤਾਂ ਇਸੇ ਕਿਰਤੀ ਤਬਕੇ ਨੂੰ, ਮਜ਼ਦੂਰ ਤਬਕੇ ਨੂੰ ਆ ਜਿਹੜਾ ਵਰਤ ਵਰਤ ਕੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਆਪਣੀਆਂ ਆਪਣੀਆਂ ਰੋਟੀਆਂ ਜਿਹੜੀਆਂ ਉਹ ਸੇਕਦੀਆਂ ਰਹੀਆਂ ਹੈਗੀਆਂ। ਤੇ ਅਜਿਹੇ ਸਮੇਂ ਦੇ ਵਿੱਚ ਇੱਕ ਹੋਰ ਨਵੀਂ ਪਾਰਟੀ ਦਾ ਗਠਨ ਹੋਇਆ। ਆਪਾਂ ਜਾਣਾਂਗੇ ਕਿ ਇਸ ਨਵੀਂ ਪਾਰਟੀ ਦੇ ਕੋਲ, ਕਿਉਂਕਿ ਭਾਈ ਲਾਲੋ ਨੂੰ ਸਮਰਪਿਤ ਇਹਨਾਂ ਦੀ ਕਾਨਫਰੰਸ ਆ, ਭਾਈ ਲਾਲੋਆਂ ਦੇ ਵਾਰਸਾਂ ਦੇ ਲਈ ਆ ਜਿਹੜਾ ਇਸ ਨਵੀਂ ਪਾਰਟੀ ਦੇ ਕੋਲ ਕੀ ਰੋਡ ਮੈਪ ਹੈਗਾ। ਬਾਕੀ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਪੰਜਾਬ ਦੇ ਆਪਣੇ ਵੱਖਰੇ ਮੁੱਦੇ ਹੈਗੇ ਆ, ਵੱਖਰੇ ਇਸ਼ੂ ਹੈਗੇ ਆ। ਆਪਾਂ ਇਸ ਪਾਰਟੀ ਦੇ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਜੀ ਸਾਡੇ ਨਾਲ ਮੌਜੂਦ ਰਹਿਣਗੇ। ਜਥੇਦਾਰ ਜੀ, ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤੁਹਾਡਾ।
ਸਰਦਾਰ ਬਲਰਾਜ ਸਿੰਘ ਜੀ, ਸਰਦਾਰ ਸੁਖਪ੍ਰੀਤ ਸਿੰਘ ਜੀ, ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਵਿਚਾਰ ਸੰਗਤ ਤੱਕ ਪਹੁੰਚਾਉਣ ਦਾ ਯਤਨ ਕੀਤਾ।
ਜੀ ਜੀ ਅੱਛਾ ਜਥੇਦਾਰ ਸਾਹਿਬ, ਨਵੀਂ ਪਾਰਟੀ ਹੈ, ਤੁਸੀਂ ਹੁਣ ਪਹਿਲਾਂ ਤੁਹਾਡੀ ਯੂਨਾਈਟਿਡ ਅਕਾਲੀ ਦਲ ਪਾਰਟੀ ਸੀਗੀ, ਹੁਣ ਨਵੀਂ ਪਾਰਟੀ ਵੱਖਰੇ ਵੱਖਰੇ ਫਰੰਟਾਂ ਤੋਂ ਇਕੱਠੇ ਹੋ ਕੇ ਲੋਕਾਂ ਨੇ ਆ ਜਿਹੜਾ ਤੁਸੀਂ ਆ ਜਿਹੜਾ ਸ਼ੇਰੇ ਪੰਜਾਬ ਪਾਰਟੀ ਦਾ ਜਿਹੜਾ ਗਠਨ ਕੀਤਾ ਹੈਗਾ, ਤੇ ਅੱਜ ਦੀ ਜਿਹੜੀ ਵਿਸ਼ੇਸ਼ ਕਾਨਫਰੰਸ ਆ ਜਿਹੜੀ ਉਹ ਤੁਹਾਡੀ ਉਹ ਭਾਈ ਲਾਲੋ ਨੂੰ ਸਮਰਪਿਤ ਹੈਗੀ ਆ।
ਧੰਨਵਾਦ ਤੁਹਾਡਾ।
ਕਿਰਤੀ ਤਬਕੇ ਦੇ ਲਈ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮੈਨੀਫੈਸਟੋ ਦੇ ਵਿੱਚ ਕੀ ਕੀ ਮੰਗਾਂ ਮਸਲੇ ਆ ਜਿਹੜੇ ਲੈ ਕੇ ਆਉਂਗੇ ਤੇ ਉਹਨਾਂ ਨੂੰ ਹੱਲ ਕਰਨ ਦਾ ਤੁਹਾਡੇ ਕੋਲੇ ਰੋਡ ਮੈਪ ਕੀ ਹੋਵੇਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫੇਰ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਬੜਾ ਗੰਭੀਰ ਤੇ ਸਮਾਜ ਦੇ ਲਈ ਬੜਾ ਮਹੱਤਵਪੂਰਨ ਸਵਾਲ ਕੀਤਾ ਹੈ।
ਜੀ।
ਜਿੱਥੋਂ ਤੱਕ ਰੋਡ ਮੈਪ ਦਾ ਸਵਾਲ ਆ, ਮੈਂ ਇਸ 'ਤੇ ਇੱਕ ਬੇਨਤੀ ਕਰਾਂ ਕਿ ਅਸੀਂ ਪਝੱਤਰ ਸਾਲ ਪਹਿਲਾਂ ਦਸ ਲੱਖ ਲੋਕਾਂ ਨੂੰ ਕਤਲ ਕਰਾਉਣ ਤੋਂ ਬਾਅਦ ਇਸ ਦੇਸ਼ 'ਚ ਆਏ ਤੇ ਅੱਜ ਜੋ ਹਾਲਾਤ ਹੈ ਗਰੀਬਾਂ ਦੀ, ਕਿਰਤੀਆਂ ਦੀ ਹੈ, ਉਹਦੇ ਕੋਈ ਕਾਰਨ ਵੀ ਹੈ ਕਿ ਸਾਡੀ ਪੰਜਾਬ ਦੀ ਧਰਤੀ ਕੰਗਾਲ ਹੈ, ਸਾਡੀ ਧਰਤੀ ਮਾੜੀ ਹੈ, ਸਾਡੇ ਕੋਲ ਪਾਣੀ ਨਹੀਂ, ਸਾਡੇ ਲੋਕ ਮਿਹਨਤੀ ਨਹੀਂ।
ਹੂੰ
ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਸੰਸਾਰ ਦੇ ਬਹੁਤ ਸੁੰਦਰ ਖਿੱਤਿਆਂ 'ਚੋਂ ਤੇ ਤਕੜੇ ਅਮੀਰ ਖਿੱਤਿਆਂ 'ਚੋਂ ਇੱਕ ਹੈ। ਇਸੇ ਕਰਕੇ ਇਹਨੂੰ ਸੋਹਣਾ ਦੇਸ਼ਾਂ 'ਚੋਂ ਦੇਸ਼ ਸੁਣੀਦਾ। ਜਿਵੇਂ ਪਿਛਲੀਆਂ ਕਵਿਤਾਵਾਂ ਹੈ ਕਿ ਪੰਜਾਬ ਸਾਰੇ ਦੇਸ਼ਾਂ 'ਚੋਂ ਸੋਹਣਾ ਜਿਵੇਂ ਗੁਲਾਬ ਦਾ ਫੁੱਲ, ਇਹ ਕਵਿਤਾਵਾਂ ਧਨੀ ਰਾਮ ਚਾਤ੍ਰਿਕ ਨੇ ਲਿਖੀਆਂ। ਉਹਦਾ ਕਾਰਨ ਜਿਹੜਾ ਅੰਕੜਿਆਂ ਦੇ ਉੱਤੇ ਹੈ ਕਿ ਦੇਸ਼ ਦਾ ਸਰਮਾਇਆ ਜਿਹੜਾ ਚਾਲੀ ਪਰਸੈਂਟ ਸਰਮਾਇਆ ਇੱਕ ਪਰਸੈਂਟ ਲੋਕਾਂ ਕੋਲ, ਅਸੀਂ ਸਾਰਿਆਂ ਦਾ ਵੰਡ ਤਾਂ ਖੋਹ ਤਾਂ ਨਹੀਂ ਸਕਦੇ, ਪਰ ਅਸੀਂ ਯਤਨ ਕਰਾਂਗੇ ਕਿ ਉਹ ਸਰਮਾਇਆ ਜਿਹੜਾ ਆਮ ਲੋਕਾਂ 'ਚ ਬਰਾਬਰਤਾ ਘਟਾਏ, ਜਿਹੜਾ ਪਾੜਾ ਘਟਾਇਆ ਜਾਵੇ ਅਤੇ ਬਰਾਬਰਤਾ ਵੱਲ ਵਧਿਆ ਜਾਵੇ। ਇਹੀ ਕਾਰਨ ਹੈ ਕਿ ਸਾਡੀ ਜਿਹੜੀ ਆਮ ਲੋਕ ਗਰੀਬ ਹੈ, ਉਹਨਾਂ ਲੋਕਾਂ ਕੋਲੇ ਸਹੀ ਅਰਥਾਂ 'ਚ ਜੇ ਅੱਜ ਅਸੀਂ ਪੰਜ ਹਜ਼ਾਰ ਪੈਨਸ਼ਨ ਮੰਗ ਰਹੇ ਹਾਂ, ਮੈਂ ਇਹ ਮੰਗ ਨਹੀਂ ਸਮਝ ਰਿਹਾ, ਮੈਂ ਸਮਝਦਾ ਕਿ ਸਾਡੇ ਲਈ ਬੜੀ ਸ਼ਰਮ ਦੀ ਗੱਲ ਹੈ। ਵਿਧਵਾਵਾਂ ਲਈ, ਅੰਗਹੀਨਾਂ ਲਈ, ਨਰੇਗਾ ਦੀਆਂ ਦਿਹਾੜੀਆਂ ਲਈ, ਬੁਢਾਪਾ ਪੈਨਸ਼ਨ, ਕੈਨੇਡਾ 'ਚ ਇੱਕ ਲੱਖ ਰੁਪਈਆ ਅਸੀਂ ਬਹੁਤ ਥੱਲੇ ਖੜ੍ਹੇ ਹਾਂ, ਸਾਡੇ ਗੁਆਂਢੀ ਸੂਬਿਆਂ 'ਚ ਹੀ ਸਾਡੇ ਨਾਲੋਂ ਵੱਧ ਹੈ। ਇਹਦੇ ਨਾਲ ਜਿਹੜਾ ਕਾਰਨ ਕੀ ਹੈ? ਤੁਸੀਂ ਸੱਜੇ ਅਤੇ ਖੱਬੇ ਵਿਚਾਰਧਾਰਾ ਦੀ ਗੱਲ ਕੀਤੀ, ਅਸੀਂ ਸੱਜੇ ਪੱਖੀ ਨਹੀਂ ਅਸੀਂ ਖੱਬੇ ਪੱਖੀ ਵੀ ਨਹੀਂ।
ਜੀ,
ਮੈਂ ਇਹ ਸਮਝਦਾ ਕਿ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਸਾਡਾ ਮੈਨੀਫੈਸਟੋ ਹੈ, ਸਾਡਾ ਮੈਨੀਫੈਸਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਜਿਹੜੇ ਸਿੱਖੀ ਦੇ ਵਾਰਸ ਬਣੇ ਉਹ ਮਲਕ ਭਾਗੋ ਸੀ, ਉਹ ਖੂਨ ਦੀਆਂ ਜਿਹੜੀਆਂ ਜਿਨ੍ਹਾਂ ਦੀਆਂ ਰੋਟੀਆਂ 'ਚੋਂ ਅੱਜ ਵੀ ਖੂਨ ਨਿਕਲਦਾ, ਜਿਹੜੇ ਸਧਾਰਨ ਲੋਕ ਸੀ, ਜਿਹੜੇ ਅੱਜ ਅਰਬਾਂਪਤੀ ਹੈ, ਉਹ ਬਦਮਾਸ਼ ਆਦਮੀਆਂ ਦੇ ਹੱਥਾਂ 'ਚ ਸਿੱਖਾਂ ਦੀ ਲੀਡਰਸ਼ਿਪ ਚਲੀ ਗਈ।
ਹਾਂ।
ਸਾਡਾ ਇੱਕ ਯਤਨ ਆ ਇੱਕ ਲੋਕ ਲਹਿਰ ਬਣਾਉਣ ਦਾ, ਜਿਹਦੇ 'ਚ ਮਰਜੀਵੜੇ ਜਿਵੇਂ ਧਰਮ ਯੁੱਧ ਮੋਰਚਾ ਜਿਹੜਾ ਨਾ ਜਿੱਤਿਆ ਨਾ ਹਾਰਿਆ, ਉਹ ਅਧੂਰਾ ਪਿਆ, ਨਾ ਅਸੀਂ ਛੱਡਿਆ। ਇੱਕ ਲੱਖ ਮਰਜੀਵੜਾ ਫੇਰ ਭਰਤੀ ਕਰੀਏ ਅਤੇ ਆਮ ਲੋਕਾਂ ਦੇ, ਕਿਰਤੀ ਲੋਕਾਂ ਦੇ ਸਰਮਾਏ ਦੀ ਵੰਡ, ਵਿੱਦਿਆ ਦੇ ਬਰਾਬਰ ਦੇ ਮੌਕੇ, ਸਿਹਤ ਦੀਆਂ ਸਾਰਿਆਂ ਨੂੰ ਬਰਾਬਰ ਸਹੂਲਤਾਂ, ਜਿਹੜੀਆਂ ਪੈਨਸ਼ਨਾਂ ਇਹ ਛੋਟੀਆਂ ਗੱਲਾਂ। ਜੇ ਇੱਕ ਪਰਸੈਂਟ ਲੋਕਾਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਚਾਲੀ ਪਰਸੈਂਟ ਸਰਮਾਇਆ ਹੈ, ਉਹਨਾਂ ਦਸ ਪਰਸੈਂਟ ਸਰਮਾਇਆ ਵੀ ਆਪਾਂ ਗਰੀਬਾਂ 'ਚ ਲੈ ਆਈਏ ਅਤੇ ਪੈਨਸ਼ਨਾਂ ਮੈਨੂੰ ਨਹੀਂ ਹਿਸਾਬ ਵੀ ਕਿੰਨਾ ਕੁ ਆਪਾਂ ਵਧਾ ਸਕਦੇ ਹਾਂ। ਇਹ ਸਾਰੇ ਗਰੀਬ ਲੋਕਾਂ ਦੀ ਅਤੇ ਮਲਕ ਭਾਗਾਂ ਤੋਂ ਖੋਹ ਕੇ ਅਤੇ ਭਾਈ ਕਿਰਤੀ ਲੋਕਾਂ ਦੀ ਜਿਹੜੀ ਵਿਚਾਰਧਾਰਾ ਉਹ ਗੁਰੂ ਨਾਨਕ ਵਿਚਾਰਧਾਰਾ, ਅਸਲ ਵਿਚਾਰਧਾਰਾ ਉਹੀ ਹੈ। ਅਸੀਂ ਪੰਥ ਦੇ ਮਾਮਲੇ ਵੀ ਜਿਵੇਂ ਪੰਜਾਬ ਨੂੰ ਵਿਸ਼ੇਸ਼ ਖੇਤੀ ਦੀ ਲੋੜ ਆ, ਖੁਦਮੁਖਤਿਆਰੀ ਦੀ ਲੋੜ ਆ, ਜਿੱਥੇ ਅਸੀਂ ਆਪਣੇ ਜਿੰਸਾਂ, ਆਪਣਾ ਵਪਾਰ, ਆਪਣੀਆਂ ਭਾਵੇਂ ਕੋਈ ਇੰਡਸਟਰੀ ਦੀਆਂ ਚੀਜ਼ਾਂ, ਭਾਵੇਂ ਕੋਈ ਮਜ਼ਦੂਰੀ ਦੀਆਂ ਚੀਜ਼ਾਂ, ਕੋਈ ਜੁੱਤੀਆਂ ਬਣਾਉਂਦਾ, ਕੋਈ ਦੁੱਧ ਵੇਚਦਾ, ਦੁੱਧ ਵੀ ਤੁਹਾਨੂੰ ਪਤਾ ਦੁਬਈ 'ਚ ਕਿੱਡਾ ਮਹਿੰਗਾ, ਪਾਕਿਸਤਾਨ 'ਚ ਕਿੱਡਾ ਮਹਿੰਗਾ। ਮੱਝਾਂ ਦਾ ਮੀਟ ਲਾ ਲਓ ਤੁਸੀਂ, ਉੱਥੇ ਪੱਚੀ ਸੌ ਰੁਪਈਏ ਕਿੱਲੇ, ਇੱਥੇ ਆਪਣੇ ਕੀ ਪਾਏ। ਸਾਡਾ ਵਪਾਰ ਖੁੱਲ੍ਹਾ ਖੁੱਲ੍ਹਾ ਰੱਖਣਾ ਅਤੇ ਨਾਲ ਜਿਹੜੀ ਅਸਲੀ ਸਿੱਖੀ ਹੈ, ਗਰੀਬਾਂ ਨੂੰ ਨਾਲ ਤੋਰਨਾ, ਬਜ਼ੁਰਗਾਂ ਨੂੰ ਨਾਲ ਤੋਰਨਾ, ਅੰਗਹੀਣਾਂ ਜਿਹੜੇ ਨਿਤਾਣੇ ਆ ਉਹਨਾਂ ਲੋਕਾਂ ਨੂੰ ਨਾਲ ਤੋਰਨਾ, ਸਾਡੀ ਜਿਹੜੀ ਭਾਵਨਾ ਉਹ ਸਮਰਪਿਤ ਭਾਵਨਾ। ਜਿੱਥੋਂ ਤੱਕ ਗੱਲ ਹੈ ਵੀ ਨਵੀਂ ਪਾਰਟੀ ਨਵੀਂ ਨਹੀਂ, ਅਸੀਂ ਪਾਰਟੀ ਦਾ ਨਾਂ ਨਵਾਂ ਅਸੀਂ ਸਾਰੇ ਬਹੁਤ ਲੰਬੇ ਸਮੇਂ ਤੋਂ, ਲਗਭਗ ਚਾਲੀ ਸਾਲ ਤੋਂ ਪਹਿਲਾਂ ਤੋਂ ਅਸੀਂ ਲਗਾਤਾਰ ਸੰਘਰਸ਼ੀਲ ਹਾਂ।
ਜੀ।
ਚਾਲੀ ਚਾਲੀ ਪੰਜਾਹ ਪੰਜਾਹ ਕੇਸ ਵੀ ਸਾਡੇ ਸਾਰਿਆਂ 'ਤੇ ਜਿਹੜੇ ਅਸੀਂ ਇਕੱਠੇ ਹੋਏ ਆ ਬਣੇ। ਸਾਡੇ ਇੱਕ ਸਪਲਿੰਟਰ ਧੜੇ ਸੀ, ਅਸੀਂ ਯਤਨ ਕੀਤਾ ਕਿ ਉਹਨਾਂ ਧੜਿਆਂ ਨੂੰ ਇਕੱਠੇ ਹੋ ਕੇ ਇੱਕ ਨਾਂ ਰੱਖ ਲਈਏ। ਸਾਡਾ ਜਿਹੜਾ ਯੂਨਾਈਟਿਡ ਅਕਾਲੀ ਦਲ ਹੈ, ਇਹਨੇ ਉੱਨੀ ਸੌ ਉਨਾਨਵੇਂ 'ਚ ਪੰਜਾਬ ਦੀਆਂ ਗਿਆਰਾਂ ਸੀਟਾਂ ਲੋਕ ਸਭਾ ਜਿੱਤੀਆਂ ਸੀ।
ਹਾਂ।
ਠੀਕ ਆ, ਅਸੀਂ ਆਪ ਦੀ ਵੰਡੇ ਗਏ, ਉਹ ਸਾਰੇ ਕਾਰਨਾਂ ਨੂੰ ਦੂਰ ਕਰਕੇ ਪੰਥ ਦੀ ਸ਼ਕਤੀ ਅਤੇ ਪੰਥ ਅਤੇ ਗੁਰੂ ਦੀ ਵਿਚਾਰਧਾਰਾ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਕਿ ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਦੇ ਪ੍ਰਤੀ ਗੁਰਬਾਣੀ ਦੀ ਵਿਚਾਰਧਾਰਾ ਨੀਚਾ ਅੰਦਰ ਨੀਚ ਹੋ, ਉਹਨਾਂ ਲੋਕਾਂ ਨੂੰ ਉੱਚਾ ਚੱਕਣ ਲਈ, ਬਰਾਬਰ ਕਰਨ ਲਈ ਤਨੋਂ ਮਨੋਂ ਗੁਰੂ ਦੇ ਭੈ ਦੇ ਵਿੱਚ ਰਹਿ ਕੇ, ਸੰਗਤ ਦੇ ਭੈ ਦੇ ਵਿੱਚ ਰਹਿ ਕੇ ਅਸੀਂ ਲੋਕ ਲਹਿਰ ਬਣਾਉਣੀ ਚਾਹੁੰਦੇ। ਤੁਸੀਂ ਗੱਲ ਕੀਤੀ ਚੋਣਾਂ ਦੀ। ਚੋਣਾਂ ਅਸੀਂ ਜਿਹੜੀਆਂ ਦੋ ਹਜ਼ਾਰ ਚੌਵੀ ਦੀ ਹੈ, ਇੱਕ ਸੀਟ ਲੜਾਂਗੇ।
ਜੀ।
ਅਸੀਂ ਉਹ ਸੀਟ ਫਰੀਦਕੋਟ ਨਹੀਂ ਲੜੇ। ਜੇ ਸਾਡਾ ਚੋਣਾਂ ਹੀ ਇਕੱਲਾ ਮਕਸਦ ਹੁੰਦਾ ਤੇ ਅਸੀਂ ਫਰੀਦਕੋਟ ਕਾਨਫਰੰਸ ਨਹੀਂ ਕਰਨੀ ਸੀ, ਜਿੱਥੇ ਅਸੀਂ ਚੋਣ ਲੜਨੀ ਸੀ ਉੱਥੇ ਕਾਨਫਰੰਸ ਕਰਨੀ ਸੀ।
ਹਾਂ ਜੀ।
ਇਹ ਸਾਡਾ ਲੋਕ ਲਹਿਰ ਬਣਾਉਣ ਦਾ ਹਿੱਸਾ ਹੈ। ਸਾਨੂੰ ਬੜਾ ਭਰਮਾ ਗਰੀਬਾਂ ਦਾ ਹੁੰਗਾਰਾ ਮਿਲਿਆ, ਫਿਰੋਜ਼ਪੁਰ ਵੀ ਕੀਤੀਆਂ, ਹੋਰ ਅਸੀਂ ਅੱਠ ਦਸ ਕਾਨਫਰੰਸਾਂ ਇਹ ਤੋਂ ਪਹਿਲਾਂ ਪਿੰਡਾਂ 'ਚ ਛੋਟੀਆਂ ਵੱਡੀਆਂ ਕਰ ਸਕੇ ਹਾਂ। ਜਿੱਥੇ ਵੀ ਗਏ ਹਾਂ ਉੱਥੇ ਬਹੁਤ ਵੱਡਾ ਹੁੰਗਾਰਾ ਮਿਲਿਆ। ਅਸੀਂ ਕਿ ਮੁੱਢਲੇ ਤੌਰ 'ਤੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇਨਕਲਾਬੀ ਤਬਦੀਲੀਆਂ ਲਈ, ਅਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਹੜੇ ਲੋਟੂ ਆ, ਉਹ ਭਾਵੇਂ ਆਮ ਆਦਮੀ ਪਾਰਟੀ 'ਚ ਬੈਠੇ ਆ, ਭਾਵੇਂ ਭਾਜਪਾ 'ਚ ਆ, ਭਾਵੇਂ ਕਾਂਗਰਸ ਆ, ਭਾਵੇਂ ਬਾਦਲ, ਉਹ ਸਾਰੇ ਰਿਸ਼ਤੇਦਾਰ ਆ ਅਤੇ ਸਾਰੇ ਜਿਹਦੀ ਲੋੜ ਹੁੰਦੀ ਹੈ ਇੱਕ ਦੂਜੀ ਪਾਰਟੀ ਬਦਲ ਲੈਂਦੇ, ਉਹਨਾਂ ਦਾ ਕੋਈ ਦੀਨ ਮਾਨ ਨਹੀਂ।
ਹਾਂ ਜੀ।
ਉਹਨਾਂ ਦਾ ਦੀਨ ਮਾਨ ਇੱਕੋ ਹੀ ਹੈ ਕਿ ਉਹ ਲੁਟੇਰੇ ਆ। ਉਹ ਪੰਦਰਾਂ ਸੌ ਲੁਟੇਰਾ ਭਾਵੇਂ ਅਫਸਰ ਆ ਜਿਹੜਾ ਪਿੱਛੇ ਜਿਹੇ ਅਮਰੂਦਾਂ ਦੀ ਗੱਲ ਤੁਸੀਂ ਪੜ੍ਹੀ, ਇੱਕ ਧਰਤੀ ਦੇ ਇੱਕ ਅਮਰੂਦ ਦੇ ਉੱਤੇ ਅਮਰੂਦ ਜੇ ਲੱਗਣ ਤਾਂ ਇੱਕ ਕਿੱਲੇ 'ਚ ਪੱਚੀ ਸੌ ਲੱਗਦੇ।
ਹਾਂ
ਉਹਨਾਂ ਦੀਆਂ ਸਬਸਿਡੀਆਂ ਲਈਆਂ। ਇਹ ਪੰਦਰਾਂ ਸੌ ਬੰਦੇ ਨੂੰ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਗ੍ਰਿਫਤਾਰ ਕਰਕੇ, ਇਹ ਰਾਜਸੀ ਗੈਂਗਸਟਰ ਹੈ, ਉਸੇ ਤਰ੍ਹਾਂ ਇਹਨਾਂ 'ਤੇ ਕੜਾਈ ਕਰਕੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ, ਕਰਪਟ ਲੋਕਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ, ਗਰੀਬਾਂ 'ਚ ਵੰਡਿਆ ਜਾਵੇ। ਇਹ ਸਾਡਾ ਰੋਡ ਮੈਪ ਹੈ। ਰੂਲ ਆਫ ਲਾਅ ਹੋਵੇ, ਇਨਸਾਫ ਹੋਵੇ, ਕਿਉਂਕਿ ਗੁਰਬਾਣੀ ਦਾ ਜਿਹੜਾ ਆਧਾਰ ਹੈ ਰਾਜ ਦਾ, ਉਹ ਇਨਸਾਫ ਹੈ। ਨਿਆਂ ਤੋਂ ਬਿਨਾਂ ਕੋਈ ਰਾਜ ਚੱਲ ਨਹੀਂ ਸਕਦਾ। ਇਹਨਾਂ ਅਸੂਲਾਂ ਦੇ ਉੱਤੇ ਅਸੀਂ ਯਤਨ ਕਰਾਂਗੇ ਕਿ ਅਸੀਂ ਇੱਕ ਬਹੁਤ ਵੱਡੀ ਲਹਿਰ ਖੜ੍ਹੀ ਕਰੀਏ ਅਤੇ ਸਾਨੂੰ ਉਮੀਦ ਹੈ ਕਿ ਉਹ ਲਹਿਰ ਖੜ੍ਹੀ ਕਰ ਲਾਂਗੇ। ਅੱਜ ਦਾ ਸਾਡਾ, ਮੈਂ ਫੇਰ ਤੁਹਾਨੂੰ ਦੁਹਰਾਉਣਾ ਚਾਹੁੰਦਾ ਕਿ ਚੋਣਾਂ ਦੇ ਲਈ ਇਹ ਕਾਨਫਰੰਸ ਨਹੀਂ, ਚੋਣਾਂ ਤਾਂ ਇੱਥੋਂ ਅਸੀਂ ਲੜ ਨਹੀਂ ਰਹੇ, ਫਿਰ ਚੋਣ ਲਈ ਕਾਹਦੇ ਲਈ ਇੱਥੇ ਅਸੀਂ ਕਰਨੀ ਸੀ?
ਜੀ।
ਇੱਕ ਲੋਕ ਲਹਿਰ ਦਾ ਹਿੱਸਾ ਹੈ, ਉਹਨੂੰ ਬਕਾਇਦਾ ਅਸੀਂ ਔਰਗਨਾਈਜ਼ ਕਰਾਂਗੇ, ਬਕਾਇਦਾ ਉਹਨਾਂ ਦੇ ਸਮਰਪਿਤ ਢੰਗ ਨਾਲ ਉਹਨਾਂ ਦੀਆਂ ਲਿਸਟਾਂ ਬਣਾਵਾਂਗੇ, ਜਨਤਕ ਕਰਾਂਗੇ।
ਹੂੰ
ਤਿੰਨ ਗੱਲਾਂ ਮੈਂ ਤੁਹਾਡੇ ਚੈਨਲ ਲਈ ਕਹਿਣਾ ਚਾਹੁੰਦਾ।
ਜੀ।
ਸਾਡੀ ਲਹਿਰ ਦਾ ਜਿਹੜਾ ਬੁਨਿਆਦ ਹੈ ਉਹ ਸੌ ਪਰਸੈਂਟ ਸ਼ਾਂਤਮਈ ਹੋਏ।
ਹੂੰ
ਦੂਜੀ ਬੁਨਿਆਦ ਆ ਸਾਡੀ ਭਾਈਚਾਰਕ ਸਾਂਝ।
ਹੂੰ
ਅਸੀਂ ਭਾਈਚਾਰਿਆਂ 'ਚ ਫੁੱਟ ਨਹੀਂ ਪਾਉਂਦੇ, ਭਾਵੇਂ ਦਲਿਤ ਭਾਈਚਾਰਾ ਉਹਨੂੰ ਛਾਤੀ ਨਾਲ ਲਾਵਾਂਗੇ ਅਤੇ ਹਿੰਦੂ ਭਾਈਚਾਰਾ ਉਹਨੂੰ ਵੀ ਨਾਲ ਲੈ ਕੇ ਤੁਰਾਂਗੇ। ਅਸੀਂ ਸਾਰੇ ਭਾਈਚਾਰਕ ਸਾਂਝ ਨਾਲ ਇੱਕ ਪੰਜਾਬ ਦੀ ਸੁਤੰਤਰਤਾ ਲਈ, ਕਾਰਪੋਰੇਟ ਘਰਾਣਿਆਂ ਤੋਂ ਸੁਤੰਤਰਤਾ ਦਾ ਮਤਲਬ ਅਸੀਂ ਕੋਈ ਦੇਸ਼ ਤੋਂ ਅੱਡ ਹੋਣਾ ਨਹੀਂ, ਦੇਸ਼ ਦੀਆਂ ਹੱਦਾਂ ਦੇ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਅਤੇ ਕੁਝ ਘਰਾਣਿਆਂ ਦਾ ਕਬਜ਼ਾ ਹੈ ਅਤੇ ਕੇਂਦਰੀ ਸ਼ਕਤੀਆਂ ਦਾ ਵੀ ਜਿਹੜਾ ਕਬਜ਼ਾ, ਨਿੱਕੀ ਜਿਹੀ ਗੱਲ ਹੋਵੇ ਅੱਜ ਦਿੱਲੀ ਕੋਲੇ ਜਾਣਾ ਪਵੇ, ਉਹ ਪੰਜਾਬ ਇੱਕ ਖੁਦਮੁਖਤਿਆਰ ਸਟੇਟ ਹੋਵੇ, ਜਿਹੜੀ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹਦੇ ਲਈ ਇੱਕ ਲਹਿਰ ਬਣਾਉਣੀ ਹੈ।
ਹੂੰ
ਦੇਸ਼ ਦੀਆਂ ਹੱਦਾਂ 'ਚ ਰਹਿ ਕੇ ਲੜਾਂਗੇ, ਭਾਈਚਾਰਕ ਸਾਂਝ ਬਣਾ ਕੇ ਤਕੜੀ ਕਰਕੇ ਲੜਾਂਗੇ ਅਤੇ ਸ਼ਾਂਤਮਈ ਢੰਗ ਨਾਲ ਲੜਾਂਗੇ।
ਜੀ।
ਇਹ ਧੰਨਵਾਦ ਜੀ, ਇਹ ਸਾਡੇ ਬੁਨਿਆਦ ਹੈ।
ਜਥੇਦਾਰ ਜੀ, ਇੱਕ ਇਹ ਵੀ ਹੈਗਾ ਕਿ ਗੱਲ ਸਰਮਾਏ ਦੀ ਕੀਤੀ, ਵੰਡਣ ਦੀ ਕੀਤੀ ਹੈਗੀ ਆ।
ਗੁਰਬਾਣੀ ਦਾ ਮਹਾਂਵਾਕ ਹੈਗਾ ਕਿ ਪਾਪਾਂ ਬਾਝੋਂ ਹੋਵੇ ਨਾਹੀ ਮੋਇਆ ਸੰਗ ਨਾ ਜਾਏ। ਵੀ ਜਿੰਨੇ ਵੀ ਲੋਕਾਂ ਕੋਲੇ ਜੋ ਵੀ ਜ਼ਿਆਦਾ ਸਰਮਾਇਆ ਹੈਗਾ, ਉਹਨਾਂ ਨੇ ਪਾਪਾਂ ਦੇ ਨਾਲ ਇਕੱਤਰਿਤ ਕੀਤਾ ਹੈਗਾ। ਇੱਕ ਉੱਨੀ ਸੌ ਬਹੱਤਰ ਦੇ ਵਿੱਚ ਐਕਟ ਆਉਂਦਾ ਹੈਗਾ ਲੈਂਡ ਸੀਲਿੰਗ ਐਕਟ। ਤੁਸੀਂ ਸਭ ਨੂੰ ਬਰਾਬਰ ਕਰਨ ਦੀ ਗੱਲ ਕਰ ਰਹੇ ਹੈਗੇ। ਲੈਂਡ ਸੀਲਿੰਗ ਐਕਟ ਦੇ ਤਹਿਤ ਸਤਾਰਾਂ ਕਿੱਲਿਆਂ ਤੋਂ ਵੱਧ ਜਿਸ ਦੇ ਕੋਲੇ ਵੀ ਜ਼ਮੀਨ ਹੈਗੀ ਆ, ਉਹ ਕਹਿੰਦੇ ਵੀ ਗਰੀਬ ਤਬਕਿਆਂ ਦੇ ਵਿੱਚ ਵੰਡੀ ਜਾਏਗੀ। ਕੀ ਇਸ ਤਰ੍ਹਾਂ ਦਾ ਹੈ ਤੁਹਾਡੀ ਪਾਰਟੀ ਵੱਲੋਂ ਜਾਂ?
ਸੌ ਪਰਸੈਂਟ ਸੌ ਪਰਸੈਂਟ ਉਹ ਲੈਂਡ ਸੀਲਿੰਗ ਬਿੱਲ ਵੀ ਤੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਇਲਾਕੇ ਦੇ ਆ ਜੀ, ਅਸੀਂ ਬੇਮਤਲਬੀਆਂ ਉਲਝਾਵਾਂ 'ਚ ਪੈਣਾ ਨਹੀਂ ਚਾਹੁੰਦੇ।
ਜੀ ਹੂੰ
ਪਰ ਦੋ ਮੈਂ ਤੁਹਾਨੂੰ ਕਹਿ ਦਿੰਦਾ, ਜੇ ਕੋਈ ਸਮਾਂ ਸਾਨੂੰ ਮਿਲਿਆ, ਹਰਚਰਨ ਸਿੰਘ ਬਰਾੜ ਤੇ ਪ੍ਰਕਾਸ਼ ਸਿੰਘ ਬਾਦਲ ਦੇ ਸਾਰੇ ਪਿੰਡ ਨੂੰ ਸਾਰਿਆਂ ਦੀ ਉਹਨਾਂ ਦੀ ਜਾਇਦਾਦ ਜ਼ਬਤ ਕਰਕੇ, ਬਹੁਤ ਉਹਨਾਂ ਦੇ ਆਮਦਨ ਦੇ ਸਾਧਨਾਂ ਬਾਹਰ ਬੜੇ ਆ, ਉਸ ਪਿੰਡ ਦੇ ਸਾਰੇ ਉੱਥੋਂ ਸ਼ੁਰੂ ਕੀਤੀ ਜਾਵੇ।
ਜੀ ਹੂੰ
ਇਹ ਸਾਡੇ ਧਿਆਨ 'ਚ ਹੈ।
ਜੀ
ਜਾਇਦਾਦਾਂ ਜ਼ਬਤ ਕਰਨ 'ਚ ਵਿਅਕਤੀਆਂ ਦੇ ਅਸੀਂ ਨਾਂ ਲਈਏ ਨਾ ਲਈਏ, ਜਾਇਦਾਦਾਂ ਜ਼ਬਤ ਕਰਨ ਦਾ ਹੀ ਅਰਥ ਹੈ।
ਹੂੰ ਜੀ।
ਉਹ ਜਾਇਦਾਦਾਂ ਹੋਰ ਵੀ ਬਹੁਤ ਆ, ਬਿਨਾਂ ਸੀਲਿੰਗ ਤੋਂ ਬਿਨਾਂ, ਲੈਂਡ ਸੀਲਿੰਗ ਤੋਂ ਬਿਨਾਂ ਵੀ ਜਿਹੜੀਆਂ ਜਾਇਦਾਦਾਂ ਜਿਨ੍ਹਾਂ ਨੇ ਪਾਪਾਂ ਨਾਲ ਇਕੱਠੀ ਕੀਤੀ ਹੈ, ਇਹ ਗੁਰੂ ਮਹਾਰਾਜ ਦੇ ਹੱਥ ਆ, ਸੰਗਤ ਦੇ ਹੱਥ ਆ ਵੀ ਉਹ ਸਮਾਂ ਕਿਹਨੂੰ ਦਿੰਦੇ ਆ, ਕਿਵੇਂ ਦਿੰਦੇ ਆ।
ਹੂੰ
ਪਰ ਸਾਡੀ ਭਾਵਨਾ ਜਿਹੜੀ ਕਿ ਉਸ ਖੂਨ ਡੁੱਲ੍ਹਾ ਹੈ ਜਿਹੜਾ ਪਝੱਤਰ ਸਾਲਾਂ ਤੋਂ ਡੁੱਲ੍ਹਿਆ, ਉਹ ਖੂਨ ਨੂੰ ਅਸੀਂ ਆਪਣਾ ਇੱਕ ਅਗਵਾਹ ਮੰਨ ਕੇ ਉਸ ਪ੍ਰਤੀ ਸਮਰਪਿਤ ਭਾਵਨਾ ਨਾਲ ਉੱਨੀ ਸੌ ਚੁਰਾਸੀ ਦੇ ਖੂਨ ਨਾਲ, ਨਵੰਬਰ ਚੁਰਾਸੀ ਦੇ ਖੂਨ ਨਾਲ, ਦਰਬਾਰ ਸਾਹਿਬ ਦੇ ਹਮਲੇ ਦੀਆਂ ਝੂਠੇ ਪੁਲਿਸ ਮੁਕਾਬਲਿਆਂ ਦੇ ਤੇ ਜਿਹੜੀ ਸਾਡੀ ਮੂਵਮੈਂਟ ਦਾ ਹਿੱਸਾ ਇੱਕ ਵੱਡਾ ਮੁੱਦਾ ਰਿਹਾਈਆਂ ਤੀਹ ਤੀਹ ਸਾਲ ਤੋਂ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ, ਸਾਡੀ ਇਸ ਲਹਿਰ ਦਾ ਇੱਕ ਵੱਡਾ ਮੁੱਦਾ ਗੁਰੂ ਗ੍ਰੰਥ ਸਾਹਿਬ ਦੇ ਜੋ ਦੋਸ਼ੀ ਹੈ ਉਹਨਾਂ ਪ੍ਰਤੀ ਵੀ ਹੈ।
ਹੂੰ ਹੂੰ
ਇਹਨਾਂ ਸਾਰਿਆਂ ਨੂੰ ਅਸੀਂ ਕੋਈ ਗੁੰਜਾਇਸ਼ ਨਹੀਂ ਛੱਡਾਂਗੇ ਵੀ ਇਹਨੂੰ ਤੱਕ ਇਹੋ ਜਿਹੀਆਂ ਕਰੜੀਆਂ ਸਜ਼ਾਵਾਂ ਮਿਲਣ ਸਭ ਨੂੰ ਹੀ, ਜਿਨ੍ਹਾਂ ਨੇ ਲੁੱਟਿਆ ਉਹਨਾਂ ਨੂੰ ਵੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੂੰ ਵੀ।
ਹੂੰ
ਅਸਲ 'ਚ ਜਿਹੜੇ ਉਹ ਲੋਕ ਆ ਜਿਹੜੇ ਅੰਦਰ ਬੈਠੇ ਆ ਉਹ ਬਾਹਰ ਹੋਣੇ ਚਾਹੀਦੇ, ਉਹਨਾਂ ਨੂੰ ਅਸੀਂ ਸਲਾਮੀਆਂ ਦੇ ਕੇ ਬਾਹਰ ਕੱਢਾਂਗੇ ਤੇ ਜਿਹੜੇ ਬਾਹਰ ਹੈ ਬਦਮਾਸ਼ ਉਹਨਾਂ ਸਾਰਿਆਂ ਨੂੰ ਅੰਦਰ ਕਰਾਂਗੇ।
ਹੂੰ
ਉਹਨਾਂ ਬਦਮਾਸ਼ਾਂ 'ਚ ਬਹੁਤ ਬਦਮਾਸ਼ ਆ ਜਿਨ੍ਹਾਂ ਰਾਜ ਕੀਤਾ ਤੇ ਵੱਖ-ਵੱਖ ਪਾਰਟੀਆਂ 'ਚ ਹੈ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਫੜ ਕੇ ਜਿਵੇਂ ਭੇਡਾਂ ਤਾੜੀ ਦੀਆਂ ਇੱਕ ਵਾੜੇ 'ਚ ਐਂ ਤਾੜਾਂ।
ਜੀ। ਅੱਛਾ, ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨੀ ਤਬਕਾ ਵੀ ਹੈਗਾ, ਨਿਮਨ ਕਿਸਾਨੀ ਬਹੁਤ ਆ। ਅਜੋਕੇ ਸਮੇਂ ਦੇ ਵਿੱਚ ਮਸ਼ੀਨੀਕਰਨ ਆ ਗਿਆ, ਸੱਠ ਦੇ ਦਹਾਕੇ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ ਆਇਆ ਇੱਧਰਲੀ ਸਾਈਡ, ਪਰ ਅਜੋਕੇ ਸਮੇਂ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆ ਜਿਹੜਾ ਉਹਨੇ ਕਿਸਾਨਾਂ ਨੂੰ ਆ ਜਿਹੜਾ ਸਿਰਫ ਕਰਜ਼ਾ ਦਿੱਤਾ ਹੈਗਾ। ਬਹੁਤ ਸਾਰੇ ਲੋਕ ਇਹ ਕਹਿ ਰਹੇ ਹੈਗੇ ਕਿ ਹੁਣ ਖੇਤੀਬਾੜੀ ਦਾ ਇੱਕ ਨਵਾਂ ਮਾਡਲ ਆ ਜਿਹੜਾ ਉਹ ਆਉਣਾ ਚਾਹੀਦਾ ਹੈਗਾ। ਤੁਹਾਨੂੰ ਲੱਗਦਾ ਹੈਗਾ ਕਿ ਖੇਤੀਬਾੜੀ ਦਾ ਕੋਈ ਨਵਾਂ ਮਾਡਲ ਵੀ ਹੋਣਾ ਚਾਹੀਦਾ ਜਾਂ ਇਸ ਦੇ ਵਾਸਤੇ ਕੋਈ ਨਵੀਆਂ ਆਰਥਿਕ ਨੀਤੀਆਂ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ? ਕਿਉਂਕਿ ਜਦੋਂ ਆਰਥਿਕ ਨੀਤੀਆਂ ਦੀ ਗੱਲ ਕਰਦੇ ਹਾਂ, ਐਮ ਐਸ ਪੀ ਦੀ ਗੱਲ ਕਰਦੇ ਹੈਗੇ ਆ, ਤੇ ਗੱਲ ਆ ਕਿਤੇ ਨਾ ਕਿਤੇ ਜਾ ਕੇ ਗੈਟ ਸਮਝੌਤੇ ਦੇ ਨਾਲ ਜਾ ਕੇ ਰਲ ਜਾਂਦੀ ਹੈਗੀ ਆ। ਅੰਤਰਰਾਸ਼ਟਰੀ ਪੱਧਰ ਦੀਆਂ ਪਾਲਿਸੀਆਂ ਨੂੰ ਜਿਹੜਾ ਉਹ ਮੋੜਾ ਦੇਣਾ ਪੈਣਾ ਹੈਗਾ। ਕੁਛ ਹੈ ਕੋਈ ਪਾਰਟੀ ਇਸ ਪਾਸੇ ਪੱਖ?
ਬਿਲਕੁਲ, ਇਹਦੇ 'ਤੇ ਅਸੀਂ ਤੁਹਾਡਾ ਬੜਾ ਸੋਹਣਾ ਸਵਾਲ ਹੈ ਜੀ ਸਰਦਾਰ ਬਲਰਾਜ ਸਿੰਘ ਜੀ।
ਜੀ।
ਜਿੱਥੋਂ ਤੱਕ ਅੰਤਰਰਾਸ਼ਟਰੀ ਗੈਟ ਸਮਝੌਤਾ ਡੰਕਲ ਤਜਵੀਜ਼ਾਂ ਅਸੀਂ ਬੜੇ ਧਿਆਨ ਨਾਲ ਪੜ੍ਹੀਆਂ ਤੇ ਇਹਨਾਂ ਦਾ ਹੱਲ ਬਾਰੇ ਵੀ ਸਾਡੇ ਕੋਲ ਇੱਕ ਵਿਚਾਰਧਾਰਾ ਹੈ।
ਜੀ ਜੀ।
ਅਸੀਂ ਇੱਕ ਵਿਚਕਾਰਲਾ ਰਸਤਾ ਅਪਣਾਉਣਾ ਚਾਹੁੰਦੇ।
ਹੂੰ।
ਇਹ ਇਕੱਲੀ ਖੇਤੀ ਦੀਆਂ ਤਜਵੀਜ਼ਾਂ ਨਹੀਂ, ਜਿਹੜੀ ਪੰਜਾਬ ਦੀ ਆਰਥਿਕਤਾ ਦੇ ਬਾਰੇ 'ਚ ਇੱਕ ਅਸੀਂ ਡਾਕੂਮੈਂਟਸ ਪੇਸ਼ ਕਰਾਂਗੇ ਜਿਹਨੂੰ ਘਰ ਘਰ ਤੱਕ ਪਹੁੰਚਾਵਾਂਗੇ, ਜਿੱਥੇ ਸਾਡੀ ਧਾਰਮਿਕ, ਸਾਡੀ ਸੱਭਿਆਚਾਰਕ, ਸਾਡੀ ਹੋਂਦ, ਸਾਡੀ ਆਇਡੈਂਟੀਟੀ ਸਿੱਖਾਂ ਦੀ ਹੈ, ਸਾਡਾ ਧਰਮ ਹੈ, ਸਾਡਾ ਇਹ ਖਿੱਤਾ ਹੈ, ਸਾਡੀ ਪੰਜਾਬ ਬੋਲੀ ਹੈ, ਜੋ ਕਰਪਸ਼ਨ ਆ, ਭ੍ਰਿਸ਼ਟਾਚਾਰ ਹੈ, ਇਹਨਾਂ ਮੁੱਦਿਆਂ ਦੇ ਨਾਲ ਨਾਲ ਜਿਹੜੀ ਸਮਾਜ ਦੀ ਸਭ ਤੋਂ ਵੱਡੀ ਇੱਕ ਲੋੜ ਆ ਉਹ ਆਰਥਿਕਤਾ ਵੀ ਹੈ।
ਜੀ। ਜੀ।
ਆਰਥਿਕਤਾ ਦੇ ਬਾਰੇ 'ਚ, ਮਜ਼ਦੂਰੀ ਦੇ ਸੰਬੰਧ 'ਚ, ਕਿਸਾਨਾਂ ਦੇ ਸੰਬੰਧ 'ਚ, ਉਦਯੋਗ ਦੇ ਸੰਬੰਧ 'ਚ, ਛੋਟੇ ਉਦਯੋਗ ਦੇ ਸੰਬੰਧ ਦੇ ਵਿੱਚ, ਇਹਨਾਂ ਸਾਰਿਆਂ ਬਾਰੇ ਇੱਕ ਬਹੁਤ ਅਸੀਂ ਜਲਦੀ ਦਸਤਾਵੇਜ਼, ਇਹ ਦਸਤਾਵੇਜ਼ ਜਾਂ ਜਿਹੜਾ ਸਾਡਾ ਸਾਰਾ ਅਸੀਂ ਇੱਕ ਲਿਖਤੀ ਰੂਪ 'ਚ ਸਾਡਾ ਇੱਕ ਯਤਨ ਹੈ ਵੀ ਅਸੀਂ ਲੱਖਾਂ ਦੀ ਗਿਣਤੀ ਛਪਾ ਕੇ ਅਤੇ ਦੋ ਮਹੀਨਿਆਂ ਦੇ ਅੰਦਰ ਅੰਦਰ ਅਸੀਂ ਹਰ ਇੱਕ ਘਰ ਤੀਕ ਉਹ ਪਹੁੰਚਾਉਣ ਦਾ ਯਤਨ ਕਰਾਂਗੇ।
ਹੂੰ।
ਅਤੇ ਉਹਦੇ ਖੇਤੀ ਦਾ ਜਿਹੜਾ ਮੈਂ ਫੇਰ ਤੁਹਾਨੂੰ ਇੱਕ ਗੱਲ ਦੁਹਰਾਵਾਂ, ਖੇਤੀ ਦਾ ਵੀ ਅਤੇ ਵਪਾਰ ਦਾ ਵੀ।
ਜੀ।
ਡਾਂਕਲ ਤਜਵੀਜ਼ਾਂ ਦਾ ਜਿਹੜਾ ਇੱਕ ਪਾਸਾ ਨਾ ਅਸੀਂ ਲਈਏ, ਇੱਕ ਪਾਸਾ ਉਹਦਾ ਖੁੱਲ੍ਹਾ ਵਪਾਰ ਵੀ ਹੈ।
ਹੂੰ। ਜੀ।
ਖੁੱਲ੍ਹੇ ਵਪਾਰ ਬਿਨਾਂ ਖੇਤੀ ਬਚ ਨਹੀਂ ਸਕਦੀ।
ਜੀ।
ਜੇ ਕਣਕ ਛੇ ਹਜ਼ਾਰ ਰੁਪਈਆ ਨਹੀਂ ਤਾਂ ਪਾਕਿਸਤਾਨ ਦੇ ਲੋਕ ਖੁਸ਼ ਹੋਣ, ਨਹੀਂ ਸਾਡੀ ਚਾਰ ਹਜ਼ਾਰ 'ਚ ਵਿਕੇ।
ਹੂੰ। ਹੂੰ।
ਅਤੇ ਦੂਜੀ ਗੱਲ ਹੈ, ਜਿਹੜੀਆਂ ਕੁਛ ਗੱਲਾਂ ਜਿਹੜੀ ਤੁਸੀਂ ਪਾਲਿਸੀ ਦੀ ਕਹੀ ਹੈ, ਇੱਕ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੁਛ ਗੱਲਾਂ ਦੇ ਉੱਤੇ ਸਾਨੂੰ ਸੋਚਣਾ ਪੈਣਾ, ਕਿਉਂਕਿ ਗੱਲ ਸਮੱਸਿਆ ਸਾਡੀ ਪ੍ਰੋਡਕਸ਼ਨ ਦੀ ਨਹੀਂ, ਸਾਡੀ ਸਮੱਸਿਆ ਮਾਰਕੀਟਿੰਗ ਦੀ।
ਹੂੰ। ਹੂੰ। ਮਾਰਕੀਟਿੰਗ ਦੀ ਵੀ ਜੀ।
ਮਾਰਕੀਟਿੰਗ ਦੀ ਜੇ ਸਮੱਸਿਆ ਦਾ ਅਸੀਂ ਹੱਲ ਨਾ ਕਰਾਂਗੇ, ਉਹਦਾ ਹੱਲ ਹੋਊ ਕਿਵੇਂ? ਮੈਂ ਦੋ ਉਦਾਹਰਨਾਂ ਦੇਵਾਂ, ਮੈਂ ਲੰਬਾ ਨਹੀਂ ਕਰਨਾ ਜ਼ਿਆਦਾ, ਕਿਉਂਕਿ ਫਿਰ ਕਿਸੇ ਦਿਨ ਮੈਂ ਤੁਹਾਡਾ ਸਮਾਂ ਲਊਂ, ਪਿੰਡ ਵੀ ਆ ਜਾਊਂ ਤੁਹਾਡੇ ਕੋਲ।
ਹੂੰ। ਜੀ।
ਉਹਦਾ ਇਹ ਹੈ ਵੀ ਹੁਣ ਕਣਕ ਆ, ਕਣਕ ਕਿਸੇ ਵੇਲੇ ਜੋ ਐਮ ਐਸ ਪੀ ਮਿਲੀ ਸੀ ਉਦੋਂ ਇਕੱਲੇ ਪੰਜਾਬ 'ਚ ਤੇ ਭੁੱਖ ਮਰੀ ਸੀ, ਪੈਦਾ ਕਰਦੇ ਤੇ ਦੇਸ਼ ਭੁੱਖ ਮਰੀ ਸੀ, ਬਾਹਰੋਂ ਆਉਂਦੀ ਸੀ।
ਹੂੰ। ਜੀ।
ਅਸੀਂ ਉਹਨਾਂ ਦੀ ਭੁੱਖ ਦੂਰ ਕਰਤੀ। ਅੱਜ ਦਸ ਸਾਲ ਨਾ ਵੀ ਕਣਕ ਹੋਵੇ ਤਾਂ ਵੀ ਸਟੋਰਾਂ 'ਚ ਇੰਨੀ ਜਮ੍ਹਾਂ ਪਈ ਹੈ।
ਹੂੰ।
ਜਿਹੜਾ ਹੁਣ ਸਰ੍ਹੋਂ ਦਾ ਤੇਲ ਹੈ, ਇਹ ਹਰੇਕ ਥਾਂ ਦੇ ਉੱਤੇ ਵਰਤਿਆ ਜਾ ਸਕਦਾ।
ਹੂੰ।
ਜੇ ਪੰਜ ਪਰਸੈਂਟ ਦੋ ਪਰਸੈਂਟ ਅਸੀਂ ਸਰ ਜਿਹੜੇ ਬਾਹਰਲੇ ਤੇਲ ਆਉਂਦੇ ਆ, ਬਾਹਰੋਂ ਤੇਲ ਆਉਂਦੇ ਆ, ਉਹਨਾਂ 'ਤੇ ਪਾਬੰਦੀ ਲਾ ਦੀ ਘਟਾ ਦਈਏ ਅਤੇ ਪੰਜ ਪਰਸੈਂਟ ਟੈਕਸ ਵਧਾ ਦਈਏ ਤਾਂ ਦਸ ਹਜ਼ਾਰ ਰੁਪਈਆ ਸਰ੍ਹੋਂ ਦਾ ਭਾਅ ਹੋ ਸਕਦਾ।
ਹੂੰ। ਹੂੰ।
ਤੁਸੀਂ ਦੱਸੋ, ਆਮ ਆਪਾਂ ਸਾਰੇ ਪਿੰਡਾਂ 'ਚ ਰਹਿਣ ਵਾਲੇ ਹਾਂ, ਜੇ ਦਸ ਹਜ਼ਾਰ ਰੁਪਈਆ ਸਰ੍ਹੋਂ ਦਾ ਭਾਅ ਹੋ ਜੇ ਤਾਂ ਆਪਾਂ ਨੂੰ ਕਣਕ ਬੀਜਣ ਦੀ ਕੀ ਲੋੜ ਹੈ?
ਹੂੰ।
ਇਸੇ ਤਰ੍ਹਾਂ ਜਿਹੜੀ ਖੰਡ ਆ, ਗੁੜ ਆ, ਇਹ ਗੰਨੇ ਦੀ, ਨਹੀਂ ਤਾਂ ਪਾਣੀ ਦੀਆਂ ਜਿਹੜੀਆਂ ਝੋਨੇ ਦੀਆਂ ਹੇਠਲੀ ਧਰਤੀ ਦੀਆਂ, ਇਹ ਵੀ ਸਾਡੀ ਸਮੱਸਿਆ, ਉਹ ਵੀ ਹੱਲ ਹੋ ਸਕਦੀਆਂ।
ਹੂੰ।
ਇਹਦਾ ਬਕਾਇਦਾ ਅਸੀਂ ਲਿਖਤੀ ਰੂਪ 'ਚ ਲਿਖਤੀ ਰੂਪ 'ਚ ਅਸੀਂ ਦੇਵਾਂਗੇ। ਇਹ ਸਾਡੇ ਮਨ 'ਚ ਸਮੁੱਚੀ ਆਰਥਿਕਤਾ ਦਾ, ਛੋਟੇ ਵਪਾਰ ਦਾ ਵੀ।
ਜੀ।
ਤੁਸੀਂ ਇੰਡਸਟਰੀ ਦੀ ਗੱਲ ਕਰਦੇ ਹੋ, ਸਾਡੇ ਨਾਲ ਇੰਡਸਟਰੀਇਸਟ ਵੀ ਬਹੁਤ ਜੁੜੇ ਆ।
ਹੂੰ।
ਇੱਥੇ ਦੋ ਤਿੰਨ ਹੀ ਗੱਲਾਂ ਕਰਾਂ, ਮੈਂ ਬੈਠਾਂਗੇ ਕਿਸੇ ਦਿਨ, ਮੈਂ ਫੇਰ ਤੁਹਾਨੂੰ ਫੇਰ ਕਹਾਂ।
ਜੀ।
ਉਹਦੇ 'ਚ ਇਹ ਆ ਵੀ ਆਪਣੇ ਕਣਕ ਪੈਦਾ ਹੁੰਦੀ ਹੈ, ਝੋਨਾ ਪੈਦਾ ਹੁੰਦਾ।
ਤੁਸੀਂ ਦੱਸੋ ਵੀ ਇੱਥੇ ਗੱਟੇ ਕਿਉਂ ਨਹੀਂ ਬਣਦੇ?
ਹੂੰ
ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲੇ?
ਜੀ।
ਕੱਪੜਾ ਆਪਣੇ ਨੱਬੇ ਪਰਸੈਂਟ ਬਾਹਰੋਂ ਆ ਰਿਹਾ ਤੇ ਚਾਈਨਾ ਤੋਂ ਆ ਰਿਹਾ, ਅੰਡਰ ਬਿਲਿੰਗ ਹੋ ਕੇ।
ਹੂੰ
ਅੰਡਰ ਬਿਲਿੰਗ ਹੋ ਕੇ ਆ ਰਿਹਾ, ਨੱਬੇ ਪਰਸੈਂਟ ਕੱਪੜਾ ਬਾਹਰੋਂ ਆ ਰਿਹਾ ਤੇ ਕੱਪੜਾ ਇੱਕ ਅਜਿਹੀ ਚੀਜ਼ ਹੈ ਜਿੱਥੇ ਲੱਖਾਂ ਲੋਕਾਂ ਨੂੰ, ਪੰਜਾਬ ਦਿਆਂ ਨੂੰ ਰੁਜ਼ਗਾਰ ਮਿਲ ਸਕਦਾ। ਗੱਲ ਕੀ ਹੈ, ਇਕੱਲੇ ਪੋਲੀਸਟਰ 'ਤੇ ਪਾਬੰਦੀ ਲੱਗ ਜੇ, ਭਾਵੇਂ ਉਹਦਾ ਰੇਟ ਹੀ ਵੱਧ ਜੇ, ਪੰਜ ਪਰਸੈਂਟ ਟੈਕਸ ਹੀ ਵੱਧ ਜੇ, ਤੇ ਸਾਡੀ ਕੱਪੜਾ ਸਾਡਾ ਪੰਦਰਾਂ ਹਜ਼ਾਰ ਰੁਪਈਆ ਨਰਮਾ ਹੋ ਸਕਦਾ।
ਹੂੰ
ਕੀ ਜਿਹੜੀ ਅਸੀਂ ਪਰਮਾਣੂ ਯੁੱਗ ਦੀ ਗੱਲ ਕਰ ਰਹੇ ਸੀ, ਇੱਕ ਸੁੰਡੀ ਨਹੀਂ ਮਾਰ ਸਕਦੇ? ਇਹ ਰੌਲੇ ਕਿੱਥੇ ਹੈ? ਵੀ ਅਸੀਂ ਸਾਰਾ ਬੀਜ ਦੇ ਪੰਜਾਬ 'ਚ ਲਿਆਉਣੇ ਅਸੀਂ ਬੰਗਲੌਰ ਤੋਂ।
ਹੂੰ
ਇਸ ਖੇਤੀਬਾੜੀ ਬਾਰੇ ਵੀ, ਉਦਯੋਗ ਬਾਰੇ ਵੀ, ਜੇ ਕੋਈ ਵੱਡਾ ਉਦਯੋਗਪਤੀ ਆਉਂਦਾ, ਉਹਦੇ 'ਚ ਅਸੀਂ ਲਾਜ਼ਮੀ ਕਰਾਂਗੇ ਇਕਵੰਜਾ ਪਰਸੈਂਟ ਪੰਜਾਬ ਦੇ ਲੋਕਾਂ ਦੇ ਇੰਡਸਟਰੀਲਿਸਟਾਂ ਦਾ ਹਿੱਸਾ ਹੋਵੇ।
ਜੀ।
ਖੇਤੀਬਾੜੀ ਦੇ ਆਧਾਰ 'ਤੇ ਯੋਗ ਉਦਯੋਗ ਹੁਣ ਕਿਉਂ ਨਾ ਸਾਡਾ ਅਸੀਂ ਜਿਹੜੇ ਬਾਗ ਲੱਗਣ ਇਹਨੂੰ ਬਾਹਰ ਭੇਜ ਗਏ। ਇੱਥੋਂ ਕਿੰਨੀ ਸ਼ਰਾਬ ਪੰਜਾਬ ਦੀ ਵਰਤੀ ਪੀਤੀ ਜਾਂਦੀ ਹੈ। ਕੋਈ ਪੰਜਾਬ ਦੇ ਵਿੱਚ ਅੰਗੂਰਾਂ ਦੀ ਸ਼ਰਾਬ ਦਾ ਕਾਰਖਾਨਾ ਹੈ? ਤਲਵੰਡੀ ਸੀ, ਸਾਰੇ ਅੰਗੂਰਾਂ ਦੇ ਬਾਗ ਪੱਟੇ ਗਏ।
ਹੂੰ
ਇਹਦੇ ਬਾਰੇ ਅਸੀਂ ਇੱਕ ਵਸਤੇ ਵਿਸ਼ੇਸ਼ ਤੌਰ 'ਤੇ ਬੜੀ ਗੰਭੀਰਤਾ ਨਾਲ ਖੇਤੀਬਾੜੀ ਮਾਹਿਰਾਂ ਨਾਲ, ਇੰਡਸਟਰੀ ਮਾਹਿਰਾਂ ਨਾਲ, ਮਜ਼ਦੂਰਾਂ ਦੇ, ਆਪਾਂ ਪਹਿਲੀ ਗੱਲ ਤਾਂ ਆਪਾਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਅਤੇ ਅਸੀਂ ਫਿਰ ਵੀ ਮਾਹਿਰਾਂ ਨਾਲ ਇੱਕ ਰਾਏ ਕਰਕੇ ਇੱਕ ਬਕਾਇਦਾ ਇੱਕ ਬਦਲ ਦੇਵਾਂਗੇ।
ਜੀ,
ਧੰਨਵਾਦ ਜੀ।
ਜੀ। ਅੱਛਾ, ਇੱਕ ਲਾਸਟ ਦੇ ਉੱਤੇ ਇੱਕ ਸਵਾਲ ਜੀ।
ਹਾਂਜੀ।
ਆਖਰ ਦੇ ਉੱਤੇ ਤੁਸੀਂ ਕਿਹਾ ਕਿ ਗੱਲਾਂ ਜਿਹੜੀਆਂ ਤੁਹਾਡੀਆਂ ਇਹ ਹੈਗਾ ਕਿ ਆਪਾਂ ਸਾਰੇ ਦਾ ਸਾਰਾ ਸਰਮਾਇਆ ਜਿਹੜਾ ਲੋਕਾਂ ਦੇ ਵਿੱਚ ਵੰਡਣ ਦੀ ਗੱਲ ਕਰ ਰਹੇ ਹੈਗੇ, ਪਰ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਦੇ ਵੇਲੇ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਤਿੰਨ ਨੀਤੀਆਂ ਜਿਹੜੀਆਂ ਸਾਡੇ ਇੱਧਰ ਲਾਗੂ ਹੋਈਆਂ, ਨਿੱਜੀਕਰਨ, ਉਦਾਰੀਕਰਨ ਤੇ ਸੰਸਾਰੀਕਰਨ। ਉਸ ਨੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਸਿਹਤ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜਾ ਵੱਡੇ ਪੱਧਰ ਦੇ ਉੱਤੇ ਨਿੱਜੀਕਰਨ ਹੋਇਆ ਹੈਗਾ। ਪਿਛਲੇ ਦਿਨੀ ਰਿਪੋਰਟ ਵੀ ਆਈ ਸੀਗੀ ਕਿ ਕਰੋਨਾ ਕਾਲ ਤੋਂ ਬਾਅਦ ਜੋ ਪਹਿਲਾਂ ਇਨਵੈਸਟਮੈਂਟ ਸਿਹਤ ਦੇ ਖੇਤਰ ਦੇ ਵਿੱਚ ਇੱਕ ਅਰਬ ਡਾਲਰ ਦੀ ਸੀਗੀ, ਅਜੋਕੇ ਸਮੇਂ ਦੇ ਵਿੱਚ ਚਾਰ ਅਰਬ ਡਾਲਰ ਦੀ ਹੋ ਗਈ ਆ। ਕਿ ਅਜਿਹੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਤੁਹਾਡੀ ਪਾਰਟੀ ਜੋ ਨਿੱਜੀ ਖੇਤਰ ਦੇ ਵਿੱਚ ਇਨਵੈਸਟਮੈਂਟ ਹੋਈ ਆ ਜਾਂ ਨਿੱਜੀ ਅਦਾਰੇ ਖੁੱਲ੍ਹੇ ਹੈਗੇ ਆ, ਉਹਨਾਂ ਦੇ ਉੱਤੇ ਨਕੇਲ ਪਾਊਗੀ ਜਾਂ ਉਹਨਾਂ ਨੂੰ ਜਨਤਕ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ?
ਤੇ ਉਹਦੇ 'ਚ ਵੇਖੋ, ਅਸੀਂ ਜੇ ਉਸ ਅਸੀਂ ਇਹ ਸਾਰੀ ਮੂਵਮੈਂਟ ਨੂੰ ਆਜ਼ਾਦੀ ਦੀ ਦੂਜੀ ਲੜਾਈ ਦਾ ਨਾਂ ਦੇ ਰਹੇ।
ਜੀ।
ਉੱਨੀ ਸੌ ਸਤਾਨਵੇਂ 'ਚ ਪਾਰਲੀਮੈਂਟ ਦੇ ਦੋਹਾਂ ਸਦਨਾਂ ਵੱਲੋਂ ਇੱਕ ਲਾਈਨ ਦਾ ਮਤਾ ਪਾਸ ਕੀਤਾ ਗਿਆ ਸੀ ਕਿ ਦੇਸ਼ ਨੂੰ ਦੂਜੀ ਆਜ਼ਾਦੀ ਦੀ ਲੋੜ ਹੈ।
ਹੂੰ
ਇਹਦਾ ਮਤਲਬ ਪਹਿਲੀ ਅਧੂਰੀ ਹੈ, ਜੇ ਦੂਜੀ ਦੀ ਲੋੜ ਹੈ।
ਜੀ।
ਉਹਦੇ 'ਚ ਸਾਡੀ ਜਿਹੜੇ ਅਸੀਂ ਇੱਕ ਲੀਫਲੈਟ ਕੱਢੇ ਆ, ਵੰਡੇ ਆ, ਅਸੀਂ ਨਿੱਜੀਕਰਨ ਦੇ ਵਿਰੁੱਧ ਹਾਂ, ਅਸੀਂ ਸਰਕਾਰੀਕਰਨ ਦੇ ਹੱਕ 'ਚ।
ਹੂੰ ਜੀ।
ਪਰ ਸਰਕਾਰਾਂ ਜਿਵੇਂ ਟਰਾਂਸਪੋਰਟ ਨੂੰ ਫੇਲ ਕਰਨ 'ਤੇ ਲੱਗੀਆਂ, ਜੇ ਮੁਫਤ ਸਾਰਿਆਂ ਨੂੰ ਸਰਕਾਰਾਂ ਦੇ ਚੜ੍ਹਾਉਣੇ ਅਤੇ ਪ੍ਰਾਈਵੇਟ ਬੱਸਾਂ ਦੇ ਤਾਂ ਫੇਲ ਹੀ ਹੋਣਗੇ।
ਹੂੰ
ਅਸੀਂ ਨਿੱਜੀਕਰਨ ਦੇ ਹੱਕ 'ਚ ਨਹੀਂ, ਸਰਕਾਰੀਕਰਨ ਦੇ ਹੱਕ 'ਚ। ਭਾਵੇਂ ਉਹ ਬਿਜਲੀ ਦੇ ਖੇਤਰ ਹੈ ਜਾਂ ਕੁਛ ਹੋਰ ਖੇਤਰ ਹੈ, ਜਿੰਨੇ ਵੀ ਖੇਤਰ ਹੈ, ਮੈਂ ਸਰਕਾਰੀਕਰਨ ਵਾਲਾ ਪੱਖ, ਉਦਾਰੀਕਰਨ ਵਾਲਾ ਤੇ ਜਿਹੜਾ ਫੋਰਨ ਪਾਲਿਸੀਆਂ ਹੈ, ਉਹਦੇ ਵਿੱਚ ਅਸੀਂ ਇੱਕ ਵਿਚਕਾਰਲਾ ਰਸਤਾ ਚਾਹੁੰਦੇ।
ਜੀ। ਜੀ। ਹੂੰ। ਜੀ।
ਜਿਹੜੀਆਂ ਚੀਜ਼ਾਂ ਸਾਡੇ ਪੈਦਾ ਹੁੰਦੀਆਂ, ਜੇ ਅਸੀਂ ਸੰਸਾਰ ਨਾਲ ਟੁੱਟ ਕੇ ਵੀ ਅੱਜ ਕੋਈ ਬਚ ਨਹੀਂ ਸਕਦਾ ਪਰ ਜਿਨ੍ਹਾਂ ਦੀ ਸਾਨੂੰ ਲੋੜ ਆ, ਸਾਡੀ ਇੱਥੇ ਅੰਤਰਰਾਸ਼ਟਰੀ ਮੰਡੀਕਰਨ ਦਾ ਅਸੀਂ ਨਹੀਂ ਮੁਕਾਬਲਾ ਕਰ ਸਕਦੇ, ਉੱਥੇ ਅਸੀਂ ਹਰ ਹਾਲਤ 'ਚ ਜਿਹੜੀਆਂ ਬਾਹਰੋਂ ਚੀਜ਼ਾਂ ਆਉਣਗੀਆਂ ਟੈਕਸ ਵਧਾਵਾਂਗੇ।
ਜੀ। ਹੂੰ।
ਅਸੀਂ ਮੈਂ ਤੁਹਾਨੂੰ ਦੋ ਗੱਲਾਂ ਇਹਦੇ 'ਤੇ ਕਰਾਂ। ਅੱਜ ਰਿਲਾਇੰਸ ਮਾਲ ਖੋਲ੍ਹ ਰਹੀ ਹੈ, ਮਾਲ ਦੇ ਵਿੱਚ ਉਹ ਗਾਜਰਾਂ ਟਮਾਟਰ ਵੀ ਵੇਚਦੀ ਹੈ।
ਹੂੰ।
ਗਾਜਰਾਂ ਟਮਾਟਰ ਵੇਚਣਾ ਰਿਲਾਇੰਸ ਦਾ ਕੰਮ ਨਹੀਂ, ਇਹ ਮਾਲ ਨਹੀਂ ਅਸੀਂ ਖੁੱਲ੍ਹਣ ਦੇਵਾਂਗੇ।
ਹੂੰ।
ਗਰੀਬ ਵਪਾਰੀ, ਗਰੀਬ ਦੁਕਾਨਦਾਰ ਖੋਲ੍ਹਣ। ਉਹਨਾਂ ਦੇ ਹੋਰ ਬੜੇ ਵੱਡੇ ਪ੍ਰੋਜੈਕਟ ਹੈ, ਉਹ ਤੇਲ ਸੋਧ ਕਾਰਖਾਨੇ ਲਾਉਣ, ਪੰਜਾਬ 'ਚ ਇੱਕ ਲੱਗਿਆ, ਉਹ ਪੰਜ ਲਾਉਣ, ਦੋ ਲਾਉਣ, ਹੋਰ ਇਸ ਤਰ੍ਹਾਂ ਦੀਆਂ ਜਿੱਥੇ ਕੋਈ ਗੱਲਾਂ ਹੋਣਗੀਆਂ ਉਹ ਪੰਜਾਬ ਦੇ ਇੰਡਸਟਰੀਆਂ ਨਾਲ ਮਿਲਣ, ਉਹਨਾਂ ਨੂੰ ਸਹੂਲਤਾਂ ਦੇਵਣ।
ਹੂੰ। ਹੂੰ। ਜੀ।
ਨਿੱਜੀਕਰਨ ਦੇ ਵੀ ਅਸੀਂ ਵਿਰੁੱਧ ਹਾਂ, ਅਸੀਂ ਉਦਾਰੀਕਰਨ ਦੇ ਵੀ ਬਹੁਤਾ ਹੱਕ 'ਚ ਨਹੀਂ।
ਜੀ।
ਇੱਕ ਹੱਦ ਤੱਕ ਉਹਨੂੰ ਅੰਤਰਰਾਸ਼ਟਰੀ ਤੌਰ 'ਤੇ ਅਸੀਂ ਜੁੜੇ ਵੀ ਰਹਿਣਾ ਚਾਹੁੰਦੇ ਅਤੇ ਆਪਣੇ ਪੰਜਾਬ ਦੀ ਜੋ ਚੀਜ਼ਾਂ ਉਹਨਾਂ ਨੂੰ ਪ੍ਰਫੁੱਲਤ ਵੀ, ਭਾਵੇਂ ਉਹ ਲੇਬਰ ਹੈ, ਭਾਵੇਂ ਇੰਡਸਟਰੀ ਹੈ, ਭਾਵੇਂ ਖੇਤੀਬਾੜੀ।
ਜੀ।
ਇਹ ਅੰਗ ਆ ਸਰੀਰ ਦੇ। ਜੇ ਤੁਸੀਂ ਕਹੋ ਵੀ ਅਸੀਂ ਹੱਥ ਨੂੰ ਮਜ਼ਬੂਤ ਕਰ ਲਈਏ ਅਤੇ ਪੈਰਾਂ ਨੂੰ ਕਮਜ਼ੋਰ ਹੋਵਾਂਗੇ।
ਹੂੰ।
ਇਹ ਸਮਾਜ ਦਾ ਹਰ ਇੱਕ ਜਿਹੜਾ ਸਾਡਾ ਸਮਾਜ ਆ, ਉਹਦੇ 'ਚ ਹਰ ਇੱਕ ਅੰਗ ਆ, ਸਾਡੇ ਕਿੱਤੇ ਵੱਖ-ਵੱਖ ਅੰਗ ਆ, ਇਹ ਸਾਰੇ ਕਿੱਤਿਆਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ।
ਹੂੰ।
ਇਹ ਇੱਕ ਦੂਜੇ ਵਿਰੋਧੀ ਨਹੀਂ, ਅਸੀਂ ਪੂਰਕ ਬਣਾਉਣਾ ਚਾਹੁੰਦੇ।
ਜੀ।
ਧੰਨਵਾਦ ਜੀ।
ਧੰਨਵਾਦ।